एनिवर्सरी नहीं आ रही आंटी।
ऐसे करना इसको क्या? हाँ। ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਆਪਾਂ ਆਏ ਸੀ ਅੱਜ ਵੋਟ ਪਾਉਣ। ਆਹ ਦੇਖੋ, ਇੱਥੇ ਕਿੰਨੇ ਅੱਛੇ ਅੱਛੇ ਪਲਾਂਟ ਲਗਾਏ ਹੋਏ ਹੈ ਤੇ ਬਹੁਤ ਸੋਹਣਾ ਕਰਕੇ ਬਕਟ ਵਿੱਚ ਲਗਾਏ ਆ। ਤੇ ਗਾਇਜ਼, ਇਹ ਸਾਰੀਆਂ ਵੋਟ ਪਾਉਣ ਆਈਆਂ ਸੀ। ਆਹ ਦੇਖੋ।
ਆਂਟੀ, इसमें तो बनाई है।
ਹਾਂ ਹਾਂ, ਤੇ ਆਹ ਦੇਖੋ ਗਾਇਜ਼, ਕਿੰਨੇ ਅੱਛੇ ਫਲਾਵਰ ਵੀ ਹੈ ਇੱਥੇ, ਮੈਂ ਤੁਹਾਨੂੰ ਦਿਖਾਨੀ ਆ। ਤੇ ਬਹੁਤ ਅੱਛੀ ਡੈਕੋਰੇਸ਼ਨ ਕੀਤੀ ਹੋਈ, ਗੌਰਮੈਂਟ ਸਕੂਲ ਹੈ ਇੱਥੇ। ਤੇ ਆਹ ਦੇਖੋ ਗਾਇਜ਼, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ ਤੇ ਹਰਾ ਹਰਾ ਜਿਹਾ ਕਿੰਨਾ ਪਿਆਰਾ ਲੱਗ ਰਿਹਾ। ਤੇ ਹੁਣ ਆਪਾਂ ਸਾਰੇ ਵੋਟ ਪਾਉਣ ਆਏ ਆ ਤੇ ਵੋਟ ਪਾਵਾਂਗੇ ਜੀ। ਆਹ ਦੇਖੋ, ਬਹੁਤ ਸੋਹਣੇ ਫਲਾਵਰ ਹੋਏ ਨੇ ਗੁਲਾਬ ਦੇ, ਬਹੁਤ ਸੋਹਣੀ ਖੁਸ਼ਬੂ। ਪਰ ਇੱਥੇ ਤੋੜਨਾ ਕੁਝ ਵੀ ਅਲਾਉ ਨਹੀਂ ਹੈਗਾ। ਆ ਦੇਖੋ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਅੱਜ ਇੱਥੇ ਹੀ ਕਰਦੀ ਆ, ਸਕੂਲ ਤੋਂ। ਤੇ ਲੋ ਗਾਇਜ਼, ਅਸੀਂ ਪਾਈਆਂ ਵੋਟਾਂ। ਦੇਖੋ ਸਾਰਿਆਂ ਦੇ ਨਿਸ਼ਾਨ, सभी अपने निशान दिखाओ भाई। निशान मिट गया, फिर आपने मिटा दिया।
हाँ, न्यू भी मिट जाएगा।
ਤੇ ਆ ਦੇਖੋ ਗਾਇਜ਼, ਬਹੁਤ ਅੱਛਾ ਅੱਛਾ ਲਿਖਿਆ ਹੋਇਆ ਹੈ। ਦੇਖੋ ਕਿੰਨਾ ਸੋਹਣਾ ਸੋਹਣਾ, ਬਹੁਤ ਸੋਹਣਾ ਡੈਕੋਰੇਸ਼ਨ ਕੀਤਾ ਹੋਇਆ ਹੈ। ਹਾਂ, ਇਹ ਧੁੱਪ ਹੋ ਗਈ ਹੈ, ਜਲਦੀ ਜਲਦੀ ਚੱਲੋ, ਚਲੋ ਚਲੋ। ਲੈ ਲੈ, ਉਹ ਤਾਂ ਦੇਖੀ, ਕਹਿੰਦੀ ਮੈਂ ਤਾਂ ਘੁੰਮਦੀ ਬਣਵਾਣੀ ਹੈ ਵੀਡੀਓ। ਲੈ ਲੈ, ਪੂਰੀਆਂ ਟੋਰਾਂ ਚਾਹੀਏ। ਇੱਧਰ ਦੇਖ ਲਓ, ਉਹ ਦੇਖ, ਕਹਿੰਦੀ ਮੈਂ ਤਾਂ ਵੀਡੀਓ ਬਣਵਾਣੀ ਹੈ ਸਪੈਸ਼ਲ। ਖੁਸ਼ ਹੁੰਦੀ ਪਈ ਏ। ਇਹ ਸ਼ਾਮ ਹੁੰਦੀ ਤਾਂ ਫੇਰ ਵੀ ਸੀਗਾ, ਤੁਸੀਂ ਤਾਂ ਧੁੱਪ ਦੇ ਵਿੱਚ ਵੜ ਗਈਆਂ ਸਾਰੀਆਂ। ਆ ਜਾਓ, ਆ ਜਾਓ, ਧੁੱਪ ਹੋਈ ਪਈ ਬਈ, ਸੜੀ ਸੜੀ ਧੁੱਪ ਹੋਈ ਪਈ ਹੈ। ਸਾਰਿਆਂ ਦੀ ਵੀਡੀਓ ਬਣ ਰਹੀ, ਫੋਟੋ ਨਹੀਂ ਖਿੱਚ ਰਹੀ ਮੈਂ। ਆ ਦੇਖ ਲਓ ਗਾਇਸ, ਫੋਟੋ ਵੀ ਖਿੱਚ ਦਿੰਨੀ ਆ। ਲੈ, ਫੋਟੋ ਵੀ ਖਿੱਚਦੀ ਵਿੱਚ। ਲੋ, ਫੋਟੋ ਖੀਂਚ ਦੀ मैंने, बहुत सारी खींच दी। आ जाओ।
ਤੇ ਆ ਦੇਖੋ ਗਾਇਸ, ਆ ਲਗਾਏ ਹੋਏ ਨੇ ਡਸਟਬਿਨ, ਬਹੁਤ ਅੱਛੇ ਸਾਫ ਸੁਥਰਾ ਕੀਤਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ, ਸਕੂਲ ਦੀ ਵੀ ਬਣਾ ਲਈ ਤੁਹਾਡੀ, ਬੜਾ ਅੱਛਾ ਡੈਕੋਰੇਸ਼ਨ ਕੀਤੀ ਹੋਈ। ਮੈਂ ਕਿਹਾ ਬੜੇ ਦਿਨਾਂ ਬਾਅਦ ਆਏ ਆ।
सरपंच बने हैं।
ਅੱਛਾ।
मिल के भी बना दो।
ਹਾਂਜੀ।
मिल वाला से बनवा रहा है खाना।
ਅੱਛਾ, ਸਰਪੰਚ ਵੀ थारे ਪਾਸ ਹੀ बनवा रहा खाना? क्यों, हर बार तो सरपंच ਦਿੰਦੇ ਆ।
वो फिर सरपंच कुछ और हो वहाँ पे नहीं।
ਚਲੋ। ਚਲੋ ਚਲੋ ਜੀ। ਗਾਇਜ਼, ਇਹ ਦੇਖ ਲਓ, ਇਹਨਾਂ ਨੂੰ ਅੱਜ ਖਾਣਾ ਬਣਾਉਣਾ ਪੈ ਰਿਹਾ ਵੋਟਰਾਂ ਲਈ। ਤੇ ਆ ਦੇਖੋ ਗਾਇਜ਼, ਸਾਡੇ ਪਿੰਡ ਦੇ ਘਰ ਦੇਖੋ, ਤੁਹਾਨੂੰ ਦਿਖਾਉਂਦੇ ਆ ਕੱਚੇ ਕੱਚੇ ਘਰ। ਆ ਦੇਖੋ, ਛੋਟੇ ਛੋਟੇ ਬਣੇ ਹੋਏ ਆ ਤੇ ਇਹਨਾਂ ਨੇ ਲਗਾਏ ਬਹੁਤ ਸਾਰੇ ਪਲਾਂਟ ਵਗੈਰਾ। ਆ ਦੇਖ ਲਓ, ਸਾਰੀਆਂ ਭੱਜ ਗਈਆਂ ਛੱਡ ਕੇ ਸਾਨੂੰ। ਆ ਦੇਖੋ ਗਾਇਜ਼, ਨਮਸਤੇ ਜੀ, ਨਮਸਤੇ। ਅੱਜ ਦਿਖਾਉਂਦੇ ਆ ਤੁਹਾਨੂੰ, ਮੈਂ ਕਿਹਾ ਪਿੰਡ ਵੀ ਦਿਖਾ ਦਿੰਦੇ ਹਾਂ ਅਸੀਂ। ਆਇਆ ਸਾਡਾ ਪਿੰਡ ਜੀ। ਤੇ ਆ ਪੱਥੇ ਨੇ, ਛੋਟੇ ਛੋਟੀਆਂ ਪਾਥੀਆਂ, ਗੋਹੇ, ਜਿਨ੍ਹਾਂ ਨਾਲ ਅੱਗ ਬਾਲਦੇ ਰੱਖੀਆਂ ਲੱਕੜਾਂ ਇਹਨਾਂ ਨੇ। ਤੇ ਆ ਲਾਏ ਹੋਏ ਨੇ ਪਲਾਂਟ। ਇਹ ਪਿੰਡ ਦੀਆਂ ਸਾਡੀ ਗਲੀਆਂ, ਕੱਚੇ ਪੱਕੇ ਘਰ, ਸਾਰਾ ਕੁਝ ਤੁਹਾਨੂੰ ਦਿਖਾ ਦਿੱਤਾ ਗਾਇਸ। ਤੇ ਬਾਕੀ ਮਿਲਾਂਗੇ ਹੁਣ ਤੁਹਾਨੂੰ ਘਰ ਦੇ ਵਲੌਗ ਦੇ ਨਾਲ। ਚਲੋ ਵੀ ਆਪਣੇ ਆਪਣੇ ਘਰਾਂ ਨੂੰ ਵੜਦੇ ਜਾਓ ਹੁਣ ਸਾਰੇ। ਤੇ ਲੋ ਗਾਇਜ਼, ਆਪਾਂ ਆ ਗਏ ਸੀਗੇ ਵੋਟਾਂ ਪਾ ਕੇ। ਤੇ ਆ ਦੇਖੋ ਜੀ, ਆਪਾਂ ਵੋਟ ਪਾ ਕੇ ਆ ਗਏ ਤੇ ਮੈਂ ਕਿਹਾ ਚਲੋ ਨਾਸ਼ਤਾ ਬਣਾਉਣੀ ਆ। ਨਾਸ਼ਤਾ ਬਣਾਉਣ ਲੱਗੇ ਸੀ ਤੇ ਨਾਸ਼ਤੇ ਦੇ ਵਿੱਚ ਬਣਾਉਣ ਲੱਗੇ ਆਪਾਂ ਪਰੌਂਠੇ ਗਾਇਜ਼। ਤੇ ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਪਰੌਂਠੇ ਨਹੀਂ ਖਾਂਦੀ ਤੇ ਮੈਂ ਖਾਂਦੀ ਹੁੰਦੀ ਹਾਂ ਫੁਲਕੇ। ਤੇ ਆ ਦੇਖੋ ਜੀ, ਫਟਾਫਟ ਆਪਾਂ ਨਾਸ਼ਤਾ ਬਣਾਉਣੀ, ਪਰ ਆਪਾਂ ਨਾ ਜਲਦੀ ਪਾਏ ਸੀ ਧੁੱਪ ਤੋਂ, ਕਿਉਂਕਿ ਤੁਹਾਨੂੰ ਪਤਾ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਧੁੱਪ ਦੇ ਵਿੱਚ ਨਿਕਲਣਾ ਬੜਾ ਮੁਸ਼ਕਿਲ ਲੱਗਦਾ ਹੈ। ਤੇ ਇਸ ਕਰਕੇ ਆਪਾਂ ਟਾਈਮ ਸਿਰ ਵੋਟ, ਸਭ ਤੋਂ ਪਹਿਲਾਂ ਆਪਾਂ ਹੀ ਨੰਬਰ ਮਾਰਿਆ, ਅੱਜ ਨੰਬਰ ਲਾ ਕੇ ਆਏ ਹਾਂ। ਅਸੀਂ ਪਾਈ ਹੈ ਵੋਟ, ਬਾਕੀ ਹੋਰ ਨਹੀਂ, ਅਸੀਂ ਲੇਡੀਜ਼ ਲੇਡੀਜ਼ ਸਾਰੇ ਮਹੱਲੇ ਦੀਆਂ ਗਈਆਂ ਸੀਗੀਆਂ ਤੇ ਅਸੀਂ ਪਾ ਕੇ ਆ ਗਏ ਹਾਂ ਜੀ ਵੋਟਾਂ। ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਦਾਲ। ਆ ਦੇਖੋ, ਆਪਾਂ ਛੋਲਿਆਂ ਦੀ ਦਾਲ ਬਣਾਉਣ ਲੱਗੇ ਆ, ਕਿਉਂਕਿ ਅੱਜ ਆਣਾ ਸਾਡੇ ਮਹਿਮਾਨਾਂ ਨੇ ਸਾਡੇ। ਮੈਂ ਕਿਹਾ ਚਲੋ, ਕਿਉਂਕਿ ਆਹ ਦੇਖੋ ਜੀ, ਇਹਦੇ 'ਚ, ਸੌਰੀ, ਇਹ 'ਚ ਧੋ ਲੈਂਦੇ ਤੇ ਆਪਾਂ ਬਣਾਵਾਂਗੇ ਕਾੜ੍ਹਨੀ ਵਿੱਚ, ਚਾਟੀ ਵਿੱਚ ਦਾਲ, ਚਾਟੀ ਕਹਿ ਦਿੰਦੇ, ਚੰਗੀ ਤਰ੍ਹਾਂ ਧੋ ਲੈਂਦੇ ਆ। ਤੇ ਆਪਾਂ ਕਰ ਰਹੇ ਸੀ ਰਸੋਈ ਦੀ ਸਫਾਈ। ਮੈਂ ਕਿਹਾ ਪਹਿਲਾਂ ਧਰ ਦੇਵਾਂ ਚੁੱਲ੍ਹੇ ਤੇ, ਚੁੱਲ੍ਹੇ ਤੇ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਤੇ ਇਸ ਕਰਕੇ ਦਾਲ ਆਪਣਾ ਰਿੱਝਦੀ ਰਹੂਗੀ, ਹੌਲੀ ਹੌਲੀ ਬਣਦੀ ਰਹੂਗੀ।
ਤੇ ਲਓ ਜੀ, ਇਹਦੇ 'ਚ ਪਾ ਦਿੰਦੇ ਆਪਾਂ ਨਮਕ, ਮਿਰਚ, ਹਲਦੀ। ਫਿਰ ਆਪਾਂ ਧਰ ਦਿੰਦੇ ਆ ਚੁੱਲ੍ਹੇ ਤੇ। ਤੇ ਗਾਇਸ, ਤੁਹਾਨੂੰ ਪਤਾ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਸਾਡੀ ਦਾਲ ਨਹੀਂ ਉਬਲਣੀ ਚਾਹੀਦੀ, ਹਨਾ, ਤੇ ਇਹਦੇ ਲਈ ਸਪੈਸ਼ਲ ਮੈਂ ਪਹਿਲਾਂ ਵੀ ਦੱਸਿਆ ਸੀ, ਸਰੋਂ ਦਾ ਤੇਲ ਤੁਸੀਂ ਇੱਕ ਚਮਚ ਕੁ ਪਾ ਸਕਦੇ ਹੋ ਵਿੱਚ। ਸਾਡੀ ਦਾਲ ਚੁੱਲ੍ਹੇ ਤੇ ਬਿਲਕੁਲ ਵੀ ਨਹੀਂ ਉਬਲਦੀ ਹੈਗੀ। ਠੀਕ ਹੈ ਜੀ, ਆਪਾਂ ਬਾਹਰ ਧਰਾਂਗੇ ਹੁਣ ਚੁੱਲ੍ਹੇ ਤੇ ਦਾਲ, ਤੇ ਬਾਕੀ ਮਿਲਦੇ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲਓ ਗਾਇਜ਼, ਇੱਧਰ ਕਰਨ ਲੱਗੇ ਸੀ ਚੁੱਲ੍ਹਾ ਸਾਫ਼। ਜੇਕਰ ਚੁੱਲ੍ਹਾ ਸਾਫ਼ ਨਾ ਹੋਵੇ ਨਾ, ਤੇ ਫਿਰ ਮਨ ਨਹੀਂ ਕਰਦਾ। ਰੋਜ਼ ਰੋਜ਼ ਇਹ ਵੀ ਸਾਫ਼ ਜ਼ਰੂਰੀ ਕਰਨਾ ਪੈਂਦਾ। ਕੱਲ ਬਣਾਇਆ ਸੀ ਨਾ ਇਹਦੇ ਤੇ, ਤੇ ਮੈਂ ਕਿਹਾ ਚਲੋ ਚੁੱਲ੍ਹਾ ਦੀ ਸਫਾਈ ਕਰ ਦਈਏ। ਔਰ ਜਿਹੜੀ ਇਹ ਸਵਾਹ ਹੁੰਦੀ ਹੈ ਨਾ, ਬਹੁਤ ਵਧੀਆ ਹੁੰਦੀ ਹੈ। ਜਿਵੇਂ ਤੁਹਾਡੇ ਘਰ ਬੂਟੇ ਵਗੈਰਾ ਹੁੰਦੇ ਆ ਨਾ, ਇਹ ਸਵਾਹ ਸ਼ਹਿਰਾਂ ਦੇ ਵਿੱਚ ਤਾਂ ਦੇਖ ਲਓ ਮੁੱਲ ਮਿਲਦੀ ਹੈ, ਤੇ ਸਾਡੇ ਵਰਗੇ ਪਿੰਡਾਂ ਦੇ ਵਿੱਚ ਇਹਨੂੰ ਰੂੜੀ ਤੇ ਸੁੱਟਦੇ ਆ। ਸਾਡੇ ਘਰ 'ਚ ਦੇਖ ਲਓ ਵੇਸਟ ਹੈ। ਵੈਸੇ ਮੈਂ ਪਾ ਦਿੰਦੀ ਹੁੰਦੀ ਹਾਂ ਬੂਟਿਆਂ 'ਚ ਵੀ, ਤੇ ਮੈਂ ਕਿਹਾ ਚਲੋ ਉੱਪਰ ਪਿਆ ਨਾ, ਉੱਪਰ ਬੜਾ ਵਧੀਆ ਪਿਆ। ਔਰ ਤੁਹਾਨੂੰ ਪਤਾ ਜਦੋਂ ਚੁੱਲ੍ਹਾ ਲਿਪਦੇ ਆ ਨਾ, ਬੜੀ ਅੱਛੀ ਖੁਸ਼ਬੂ ਆਉਂਦੀ ਹੈ ਇਹਦੇ 'ਚੋਂ। ਮਿੱਟੀ ਦੀ ਮਹਿਕ ਬਹੁਤ ਵਧੀਆ ਲੱਗਦੀ ਹੈ, ਜਿਵੇਂ ਬਾਰਿਸ਼ਾਂ ਦੇ ਵਿੱਚ ਲੱਗਦੀ ਹੈ ਨਾ, ਇਦਾਂ ਦੀ ਮਹਿਕ ਲੱਗਦੀ ਹੈ। ਬਹੁਤ ਸੋਹਣੀ ਮਹਿਕ ਲੱਗਦੀ ਹੈ ਵਾਲੀ। ਤੇ ਲਓ ਜੀ, ਇੱਧਰ ਬਾਲਣ ਲੱਗੇ ਅੱਗ। ਗਾਇਜ਼, ਜਿੱਦਾਂ ਮੇਰੇ ਕੋਈ ਲਿਫਾਫਾ ਵਗੈਰਾ ਸਾਡੇ ਬਚਿਆ ਹੁੰਦਾ ਨਾ, ਅਸੀਂ ਕਦੀ ਵੀ ਉਹਨੂੰ ਰੂੜੀ ਤੇ ਨਹੀਂ ਜਾਣ ਦਿੰਦੇ ਹੈਗੇ, ਕਿਉਂਕਿ ਰੂੜੀ ਤੇ ਤੁਹਾਨੂੰ ਪਤਾ ਜਦੋਂ ਫਸਲ 'ਚ ਖੇਤਾਂ ਦੇ ਵਿੱਚ ਚਲ ਜਾਂਦਾ ਨਾ, ਤੇ ਫਿਰ ਸਾਡੀ ਜਿੱਥੇ ਪੋਲੋਥੀਨ ਹੋ ਜਾਂਦਾ ਨਾ, ਤਾਂ ਉੱਥੋਂ ਫਸਲ ਨਹੀਂ ਉੱਗਦੀ ਹੈਗੀ। ਤੇ ਤੁਸੀਂ ਵੀ ਜੇਕਰ ਪਿੰਡਾਂ ਵਾਲੇ ਹੋ ਨਾ, ਤੇ ਇਦਾਂ ਰੂੜੀਆਂ ਤੇ ਕਦੀ ਵੀ ਪੋਲੋਥੀਨ ਨਾ ਸੁੱਟਿਆ ਕਰੋ। ਤੇ ਵੇਖ ਲਓ, ਚੁੱਲ੍ਹੇ ਤੇ ਕੰਮ ਕਰਨਾ ਕੋਈ ਸੌਖਾ ਕੰਮ ਨਹੀਂ ਹੈਗਾ। ਦੇਖ ਲਓ, ਕਾਲਸ ਲੱਗ ਗਈ ਤੇ ਸਾਡੀ ਇੱਧਰ ਬਲ ਗਈ ਅੱਗ। ਤੇ ਹੁਣ ਧਰ ਦਾਂਗੇ ਆਪਾਂ ਇਹਦੇ ਤੇ ਦਾਲ। ਲਓ ਜੀ, ਹੁਣ ਅੱਗ ਬਲ ਗਈ ਬਹੁਤ ਵਧੀਆ। ਹੁਣ ਆਪਾਂ ਇਹਦੇ ਤੇ ਦਾਲ ਧਰ ਦਾਂਗੇ। ਬਲ ਗਈ ਹੈ ਨਾ? ਬਸ ਹੁਣ ਆਪਣਾ ਹੋਰ ਕੰਮ ਕਰ ਲਾਂਗੇ। ਸਾਡੇ ਮੱਠੇ ਮੱਠੀ ਅੱਗ ਤੇ ਆਪਣਾ ਇਹ ਕੰਮ ਹੁੰਦਾ ਰਹੇਗਾ, ਦਾਲ ਬਣਦੀ ਰਹੇਗੀ ਸਾਡੀ। ਵਾਹਿਗੁਰੂ। ਤੇ ਗਰਮੀ ਦੇਖ ਲਓ ਕਿੰਨੀ, ਤੋਬਾ ਕਰਵਾਤੀ ਗਰਮੀ ਨੇ।
ਤੇ ਲੋ ਗਾਇਜ਼, ਇਹ ਧੋਤੇ ਆਪਾਂ ਚਾਵਲ। ਚਾਵਲ ਆਪਾਂ ਪਹਿਲਾਂ ਤਾਂ ਧੋ ਕੇ ਰੱਖ ਦਿੰਦੇ ਨੇ ਨਾ, ਥੋੜੀ ਦੇਰ ਪਹਿਲਾਂ ਧੋ ਦਵਾਂ ਨਾ ਤੇ ਫਿਰ ਵਧੀਆ ਤਰੀਕੇ ਨਾਲ ਬਣ ਜਾਂਦੇ ਨੇ। ਤੜਕਾ ਲਾ ਕੇ ਆਪਾਂ ਬਣਾਵਾਂਗੇ ਚਾਵਲ। ਤੇ ਆ ਦੇਖੋ, ਰਸੋਈ ਆਪਾਂ ਬਿਲਕੁਲ ਸਾਫ਼ ਸੁਥਰੀ ਕਰ ਦਿੱਤੀ ਹੈ। ਤੇ ਦਾਲ ਆਪਣਾ ਬਾਹਰ ਦੇਖਦੇ ਹੁਣ ਜਾ ਕੇ ਬਣੀ ਕਿ ਨਹੀਂ। ਤੇ ਇੱਧਰ ਭਾਂਡੇ ਧੋ ਕੇ ਮੈਂ ਲਾ ਦਿੱਤੇ ਨੇ। ਤੇ ਲੋ ਗਾਇਜ਼, ਹੁਣ ਦੇਖਦੇ ਆਪਾਂ ਸਾਡੀ ਦਾਲ ਦੇਖੋ ਰਿੱਝ ਗਈ ਬਹੁਤ ਵਧੀਆ ਤਰੀਕੇ ਨਾਲ। ਆ ਦੇਖੋ, ਦਾਲ ਬਣਨ ਲੱਗ ਗਈ ਹੈ। ਤੇ ਹੁਣ ਆਪਾਂ ਲਾ ਦਾਂਗੇ ਇਹਨੂੰ ਤੜਕਾ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ। ਤੇ ਦੇਖ ਲਓ, ਮੱਠੀ ਮੱਠੀ ਅੱਗ ਤੇ ਵਧੀਆ ਬਣ ਜਾਂਦੀ ਹੈ ਨਾ, ਇਦਾਂ ਬਣ ਜਾਂਦੀ ਹੈ। ਕਾੜ੍ਹਨੀ ਵਿੱਚ ਦਾਲ ਬਹੁਤ ਵਧੀਆ ਤੇ ਬਹੁਤ ਸੋਹਣੀ ਬਣਦੀ ਹੈ। ਤੇ ਤੁਸੀਂ ਵੀ ਬਣਾਇਆ ਕਰੋ। ਤੇ ਗਰਮੀ ਬਹੁਤ ਜ਼ਿਆਦਾ, ਵੈਸੇ ਹਿੰਮਤ ਨਹੀਂ ਹੁੰਦੀ ਕਿ ਕੰਮ ਕਰੀਏ, ਪਰ ਕੀ ਕਰੀਏ ਜੀ, ਸਾਡਾ ਸਰਦਾ ਹੀ ਨਹੀਂ ਕੰਮ ਚੁੱਲ੍ਹੇ ਬਿਨਾਂ। ਸਾਨੂੰ ਚੁੱਲ੍ਹੇ ਤੇ ਕੰਮ ਜ਼ਰੂਰੀ ਕਰਨਾ ਪੈਂਦਾ। ਤੇ ਲਓ ਜੀ, ਇਹਨੂੰ ਰੱਖ ਦਿੰਦੇ ਆਪਾਂ ਕਾੜ੍ਹਨੀ ਨੂੰ ਥੱਲੇ। ਆ ਦੇਖੋ, ਕਾੜ੍ਹਨੀ ਨਾ ਹਮੇਸ਼ਾ ਮੈਂ ਕਿਸੇ ਚੀਜ਼ ਤੇ ਰੱਖ ਦਿੰਦੀ ਹੁੰਦੀ ਹਾਂ, ਤਾਂ ਮੈਂ ਕੁੰਡੀ ਤੇ ਰੱਖ ਦਿੰਦੀ ਹੁੰਦੀ ਹਾਂ। ਜਦੋਂ ਗਰਮ ਗਰਮ ਕਾੜ੍ਹਨੀ ਆਪਾਂ ਨੀਚੇ ਰੱਖਦੇ ਆ ਨਾ, ਤੇ ਸਾਡੀ ਕਾੜ੍ਹਨੀ ਬਹੁਤ ਜਲਦੀ ਕਰੈਕ ਹੋ ਜਾਂਦੀ ਹੈ। ਤੇ ਇੱਧਰ ਰੱਖ ਲਿਆ ਆਪਾਂ ਤੇਲ, ਫਟਾਫਟ ਲਾ ਲੈਂਦੇ ਆ ਤੜਕਾ। ਤੇ ਚਾਵਲ ਮੈਂ ਧੋ ਕੇ ਲੈ ਆਈ ਆ, ਇੱਥੇ ਹੀ ਚਾਵਲ ਧਰ ਦੂੰਗੀ ਤੇ ਫੁਲਕੇ ਲਾਉਂਗੀ ਅੰਦਰ ਗੈਸ ਤੇ, ਕਿਉਂਕਿ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਹੈ। ਤੇ ਵੈਸੇ ਹੀ ਬਸ ਮੈਨੂੰ ਪਰ ਸ਼ੌਂਕ ਵੀ ਹੈ ਤੇ ਥੋੜੀ ਚੁੱਲ੍ਹੇ ਦੀ ਚੀਜ਼ ਬਣੀ ਹੋਈ ਨਾ ਟੇਸਟੀ ਲੱਗਦੀ ਹੈ, ਸਾਡੇ ਤਾਂ ਪਸੰਦ ਕਰਦੇ ਆ ਘਰ ਦੇ। ਤੇ ਲੋ ਜੀ, ਇੱਧਰ ਲਾ ਲੈਂਦੀ ਹਾਂ ਮੈਂ ਤੜਕਾ। ਇਹ ਦਾਲ ਨੂੰ ਬਹੁਤ ਵਧੀਆ ਤੜਕਾ ਲੱਗਦਾ। ਲਸਣ ਥੋੜਾ ਜਿਹਾ, ਪਿਆਜ਼ ਕੱਟ ਲਿਆ ਤੇ ਹੁਣ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਕੱਟ ਲੈਂਦੇ ਹਾਂ ਜਦ ਤੱਕ। ਇਹ ਮਿਰਚਾਂ ਇੰਨੀਆਂ ਕੌੜੀਆਂ ਨਾ, ਛਿੱਕਾਂ ਲੱਗ ਜਾਂਦੀਆਂ ਮੈਨੂੰ। ਤੇ ਲਓ ਜੀ, ਇੱਧਰ ਕੱਟ ਲਿਆ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਤੇ ਇੱਧਰ ਪਿਆਜ਼ ਭੁੰਨਣ ਲੱਗ ਗਏ ਸਾਡੇ। ਜੇਕਰ ਤੁਸੀਂ ਵਧੀਆ ਕਹਿੰਦੇ ਨਾ ਰੰਗਤ ਆਵੇ ਸਾਡੀ ਦਾਲ ਸਬਜ਼ੀ ਦੀ, ਇਹਦੇ ਵਿੱਚ ਗਰਮ ਮਸਾਲਾ ਜਿੱਦਾਂ ਭੁੱਜਦੇ ਆ ਨਾ, ਨਾਲ ਹੀ ਇਹਦੇ ਵਿੱਚ ਥੋੜਾ ਜਿਹਾ ਗਰਮ ਮਸਾਲਾ ਸੁੱਟ ਦਿਆ ਕਰੋ, ਬਹੁਤ ਟੇਸਟੀ ਬਣਦਾ। ਤੇ ਹੋਰ ਕੀ ਪਾਉਂਦੇ ਹੁੰਦੇ ਆਪਾਂ? ਦੇਗੀ ਮਿਰਚ, ਥੋੜਾ ਜਿਹਾ ਗਰਮ ਮਸਾਲਾ ਤੇ ਇਹ ਪਾਤੀ ਜੀ ਮੈਂ ਦੇਗੀ ਮਿਰਚ, ਇਹਦੇ ਨਾਲ ਬਹੁਤ ਵਧੀਆ ਜਿਹਾ। ਤੇ ਹੁਣ ਪਾ ਦਾਂਗੇ ਆਪਾਂ ਇਹ 'ਚ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ। ਮੈਂ ਨਾ ਲਾਲ ਮਿਰਚਾਂ ਬਹੁਤ ਘੱਟ ਪਾ ਰਹੀ ਹਾਂ ਅੱਜ ਕੱਲ੍ਹ, ਸਰਦਾਰ ਜੀ ਤਾਂ ਖਾਂਦੇ ਨਹੀਂ ਹੈਗੇ ਮਿਰਚ ਜ਼ਿਆਦਾ। ਅੱਕ ਕੇ ਬੈਠਣਾ ਹੋ ਗਿਆ ਹੁਣ ਅੱਜ ਕੱਲ੍ਹ ਮਾਹੌਲ। ਵੋਟਾਂ ਪਾ ਕੇ ਆ ਕੇ ਪਹਿਲਾਂ ਨਾਸ਼ਤਾ ਬਣਾਇਆ, ਫਿਰ ਦੇਖ ਲਓ ਦੁਪਹਿਰ ਦੇ ਕੰਮ, ਸਾਰਾ ਦਿਨ ਕੰਮ ਹੀ ਕੰਮ ਸਾਨੂੰ ਤਾਂ। ਸ਼ਹਿਰ ਚਲੇ, ਚੰਡੀਗੜ੍ਹ ਚਲ ਜੀਦਾ ਨਾ, ਫਿਰ ਉੱਥੇ ਕੰਮ ਹੀ ਨਹੀਂ ਸੁੱਝਦਾ ਸਾਨੂੰ ਫਿਰ ਸਾਰਾ ਦਿਨ। ਤੇ ਲਓ ਜੀ, ਇੱਧਰ ਲੱਗ ਗਿਆ ਸਾਡਾ ਤੜਕਾ। ਪਾ ਲਈ ਇਹਦੇ 'ਚ ਤੜਕਾ।
ਵਾਹਿਗੁਰੂ। ਬਣ ਗਿਆ। ਤੇ ਲੋ ਜੀ, ਲੱਗ ਗਿਆ ਸਾਡਾ ਹੁਣ ਤੜਕਾ। ਹੁਣ ਆਪਾਂ ਇੱਧਰ ਹੀ ਧਰ ਦਾਂਗੇ ਇਹਦੇ ਤੇ। ਆ ਦੇਖੋ, ਦਾਲ ਬਣ ਗਈ, ਇੱਕਦਮ ਵਧੀਆ ਬਣ ਗਈ ਨਾ ਦਾਲ। ਆ ਦੇਖੋ। ਲੋ ਜੀ, ਹੁਣ ਬਣਾ ਲਾਂਗੇ ਆਪਾਂ ਨਾਲ ਹੀ ਚਾਵਲ। ਅੰਮ੍ਰਿਤ, ਚਾਵਲ। ਤੇ ਲੋ ਗਾਇਜ਼, ਅੱਗ ਬਲਦੀ ਪਈ ਹੈ ਨਾ। ਮੈਂ ਹਮੇਸ਼ਾ ਕੜਾਈ ਦੇ ਵਿੱਚ ਚਾਵਲ ਬਣਾਉਂਦੀ ਹੁੰਦੀ। ਕੜਾਈ ਦੇ ਵਿੱਚ ਬਣਾਉਂਦੇ ਆ ਨਾ ਆਪਾਂ ਚਾਵਲ, ਜੇਕਰ 2 ਗਲਾਸ ਚਾਵਲ ਨੇ ਤੇ 2 4 ਪਾਣੀ ਦੇ ਪਾਣੇ, ਆਪਾਂ ਡਬਲ ਪਾਣਾ। ਤੇ ਕੁੱਕਰ ਦੇ ਵਿੱਚ ਆਪਾਂ ਬਰਾਬਰ ਪਾਣੀ ਪਾਉਂਦੇ ਆ। ਬਸ ਹੁਣ ਦੇਖਿਓ, ਇਸੇ ਅੱਗ ਤੇ ਸਾਡੇ ਚਾਵਲ ਬਣ ਕੇ ਹੋ ਜਾਣਗੇ ਤਿਆਰ। ਤੇ ਹੱਲੇ ਹੈ ਨਾ, ਅਸੀਂ ਡਿਮਾਂਡ ਆਈ ਕਿ ਚੁੱਲ੍ਹੇ ਤੇ ਛੱਲੀਆਂ ਭੁੰਨ ਕੇ ਦਿਓ। ਬਾਕੀ ਦੇਖਦੀ ਆ, ਚਾਵਲ ਬਣ ਜਾਣ, ਫਿਰ ਦੋ ਕੁ ਛੱਲੀਆਂ ਭੁੰਨ ਕੇ ਦਿੰਨੀ ਆ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ। ਜਦ ਤੱਕ ਸਾਡੇ ਚਾਵਲ ਬਣਨਗੇ, ਆਪਾਂ ਹੋਰ ਕੰਮ ਕਰ ਲੈਂਦੇ ਆ ਰਸੋਈ ਦੇ ਵਿੱਚ ਆਪਣੇ। ਤੇ ਲੋ ਗਾਇਜ਼, ਆ ਦੇਖ ਲਓ, ਚਾਵਲ ਬਣ ਕੇ ਹੋ ਗਏ ਤਿਆਰ ਨਾ। ਆਹ ਦੇਖ ਲਓ, ਮੱਠੀ ਮੱਠੀ ਅੱਗ ਤੇ ਹੁਣ ਆਪਾਂ ਇਹਨਾਂ ਨੂੰ ਲਾਹ ਦਾਂਗੇ ਥੱਲੇ। ਤੇ ਇੱਧਰ ਭੁੰਨਾਂਗੇ ਆਪਾਂ ਛੱਲੀਆਂ। ਦੇਖੋ, ਛੱਲੀਆਂ ਲੈ ਕੇ ਆਏ ਆ ਅੱਜ, ਛੱਲੀਆਂ ਭੁੰਨਾਂਗੇ। ਕਹਿੰਦੇ ਸੀ ਚੁੱਲ੍ਹੇ ਤੇ ਛੱਲੀਆਂ ਭੁੰਨਣੀਆਂ, ਤੇ ਮੈਂ ਕਿਹਾ ਚਲੋ ਭੁੰਨ ਦਿੰਨੀ ਆ। ਤੇ ਲੋ ਗਾਇਜ਼, ਆ ਭੁੰਨਣ ਲੱਗੇ ਆਪਾਂ ਛੱਲੀਆਂ। ਦੇਖ ਲਓ, ਅੱਜ ਕੱਲ੍ਹ ਛੱਲੀਆਂ ਕਿੰਨੀਆਂ ਵਧੀਆ ਆ ਗਈਆਂ ਨੇ ਨਾ। ਇਹ ਵਾਲੀਆਂ ਛੱਲੀਆਂ ਨਿੰਬੂ ਤੇ ਕਾਲਾ ਨਮਕ ਲਾ ਕੇ ਬਹੁਤ ਟੇਸਟੀ ਲੱਗਦੀਆਂ। ਤੇ ਚੁੱਲ੍ਹੇ ਤੇ ਭੁੰਨੀਆਂ ਹੋਈਆਂ ਬਸ ਇਹ ਵਧੀਆ ਲੱਗਦੀਆਂ। ਗੈਸ ਤੇ ਭੁੰਨ ਤਾਂ ਲਓ, ਸਵਾਦ ਨਹੀਂ ਆਉਂਦਾ ਇਹਨਾਂ ਦਾ। ਮੈਂ ਕਿਹਾ ਚਲੋ ਅੱਗ ਬਾਲ ਹੀ ਰਹੀ ਸੀ, ਆਪਾਂ ਇਹਨਾਂ ਨੂੰ ਭੁੰਨ ਦਿੰਨੇ ਆ। ਤੇ ਲਓ ਜੀ, ਆ ਦੇਖੋ, ਭੁੱਜ ਗਈਆਂ ਸਾਡੀਆਂ ਛੱਲੀਆਂ। ਆ ਜਾਓ ਜਿੰਨੇ ਜਿੰਨੇ ਖਾਣੀਆਂ, ਬਹੁਤ ਟੇਸਟੀ ਲੱਗਦੀਆਂ ਨਾ, ਰੋਡਾਂ ਤੇ ਬਹੁਤ ਦਿੰਦੇ ਆ ਨਾ ਛੱਲੀਆਂ। ਤੇ ਮਿਲਦੀ ਆ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰਾ ਚੈਨਲ ਨੂੰ ਪਿਆਰ ਦੇਣ ਲਈ ਬਹੁਤ ਸਾਰਾ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਪਿਆਰਾ ਜਿਹਾ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਨਿਊ ਹੋ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੇਂਡੂ ਵਲੌਗ ਦੇਖਣ ਲਈ।